ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਅੱਜ ਅਸੀਂ ਇਤਿਹਾਸ ਸ੍ਰੀ ਅਨੰਦਪੁਰ ਸਾਹਿਬ ਜੀ ਦਾ ਦੱਸਣ ਲੱਗੇ ਹਾਂ ਕਿ ਇਸ ਧਰਤੀ ਦਾ ਨਾਮ ਸ੍ਰੀ ਅਨੰਦਪੁਰ ਸਾਹਿਬ ਕਿਵੇਂ ਪਿਆ ਤੇ ਕਦੋਂ ਪਿਆ, ਇਸ ਧਰਤੀ ਦਾ ਇਤਿਹਾਸ ਪਹਿਲਾਂ ਕੀ ਸੀ। ਤੇ ਇਸ ਵੀਡੀਓ ਵਿੱਚ ਤੁਹਾਨੂੰ ਸ੍ਰੀ ਅਨੰਦਪੁਰ ਸਾਹਿਬ ਜੀ ਦੀਆਂ ਫੋਟੋਆਂ ਵੀ ਪੁਰਾਣੇ ਸਮੇਂ ਦੀਆਂ ਤੇ ਹੁਣ ਸਮੇਂ ਦੀਆਂ ਮਿਲਣਗੀਆਂ। ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਆਓ ਹੁਣ ਸ਼ੁਰੂ ਕਰਦੇ ਹਾਂ ਵੀਡੀਓ ਸ੍ਰੀ ਅਨੰਦਪੁਰ ਸਾਹਿਬ ਜੀ ਦਾ ਇਤਿਹਾਸ। ਸੋ ਗੁਰੂ ਪਿਆਰੇ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਸਾਹਿਬ ਜੀ ਨੇ ਮਾਨਵਤਾ ਦੇ ਸੁਧਾਰ ਲਈ ਜੋ ਕਾਰਜ ਆਰੰਭੇ ਸਨ, ਉਹਨਾਂ ਕਾਰਜਾਂ ਨੂੰ ਪੂਰਾ ਕਰਨ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਆਪਣਾ ਯੋਗਦਾਨ ਪਾਇਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਿੱਖੀ ਦਾ ਪ੍ਰਚਾਰ ਕਰਨ ਲਈ ਅਤੇ ਮਾਨਵਤਾ ਦਾ ਸੁਧਾਰ ਕਰਨ ਲਈ ਅਸਾਮ ਦੇ ਦੌਰੇ ਵੱਲ ਨੂੰ ਰੁਖ ਕੀਤਾ। ਅਸਾਮ ਦੇ ਦੌਰੇ ਤੋਂ ਹੁੰਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਪੈਰਾਂ ਵਿੱਚ ਕੀਰਤਪੁਰ ਸਾਹਿਬ ਪੁੱਜੇ ਤੇ ਉੱਥੋਂ ਭਵਿੱਖ ਨੂੰ ਵੇਖਦਿਆਂ ਇੱਕ ਥਾਂ, ਇੱਕ ਨਗਰ ਦੀ ਚੋਣ ਕੀਤੀ, ਜਿਸ ਦਾ ਨਾਮ ਮਾਖੋਵਾਲ ਸੀ। ਇਸ ਨੂੰ ਉਜੜੀ ਧਰਤੀ ਵੀ ਕਿਹਾ ਜਾਂਦਾ ਸੀ, ਉਜਾੜ ਬੀਆਬਾਨ ਸੀ ਤੇ ਇਸ ਨੂੰ ਭੂਤਾਂ ਪ੍ਰੇਤਾਂ ਦੀ ਧਰਤੀ ਵੀ ਕਿਹਾ ਜਾਂਦਾ ਸੀ। ਜੋ ਕਿ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਕਾਰਜ ਆਰੰਭਿਆ ਸੀ ਲੋਕਾਂ ਦੇ ਵਹਿਮਾਂ ਭਰਮਾਂ ਨੂੰ ਦੂਰ ਕਰਨਾ, ਉਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕੀਤਾ। ਉਸੇ ਧਰਤੀ ਦੀ ਚੋਣ ਕੀਤੀ। ਇਸ ਜਗ੍ਹਾ ਦਾ ਸਭ ਤੋਂ ਪਹਿਲਾਂ ਨਾਮ ਮਾਖੋਵਾਲ ਸੀ ਤੇ ਇਹ ਕਹਿਲੂਰ ਬਿਲਾਸਪੁਰ ਦੇ ਰਾਜੇ ਦੀ ਰਿਆਸਤ ਵਿੱਚ ਆਉਂਦੀ ਸੀ। ਤੇ ਕਹਿਲੂਰ ਦਾ ਬਿਲਾਸਪੁਰ ਦਾ ਰਾਜਾ ਦੀਪ ਚੰਦ, ਉਸ ਦੀ ਰਾਣੀ ਡੂੰਗਰ ਚੰਪਾ ਪਾਸੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਜਗ੍ਹਾ 2200 ਰੁਪਏ ਮੁੱਲ ਤਾਰ ਕੇ ਖਰੀਦ ਲਈ। ਇਸ ਧਰਤੀ ਨੂੰ ਖਰੀਦਣ ਪਿੱਛੇ ਇੱਕ ਕਾਰਨ ਹੋਰ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਭਵਿੱਖ ਦਾ ਸਮਾਂ ਪਤਾ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇਹ ਪਤਾ ਸੀ ਕਿ ਅਗਲਾ ਸਮਾਂ ਜੰਗਾਂ ਯੁੱਧਾਂ ਦਾ ਹੋਵੇਗਾ। ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਜਗ੍ਹਾ ਦਾ ਮੁਆਇਨਾ ਕੀਤਾ। ਇਸ ਜਗ੍ਹਾ ਦੇ ਚੜ੍ਹਦੇ ਪਾਸੇ ਵੱਲ ਪਹਾੜੀਆਂ ਦਾ ਘੇਰਾ ਸੀ, ਜਿਸ ਪਾਸੋਂ ਦੁਸ਼ਮਣ ਦੀ ਆਉਣ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਉੱਧਰੋਂ ਇਸ ਜਗ੍ਹਾ ਨੂੰ ਪੂਰੀ ਸੁਰੱਖਿਅਤ ਤਰੀਕੇ ਨਾਲ ਸਪੋਰਟ ਸੀ ਤੇ ਇਸ ਦੇ ਲਹਿੰਦੇ ਪਾਸੇ ਵੱਲ ਇੱਕ ਮੈਦਾਨ।